ਭੈਣਾਂ ਤੇ ਵੀਰ ਹੈਗੇ ਨੇ, ਕਿਰਪਾ ਕਰਕੇ ਅੱਗੇ ਆ ਜਾਣ ਜੀ, ਸਟੇਜ ਤੇ ਅੱਗੇ ਆ ਜਾਣ।
ਵੰਡੇ ਜਾ ਰਹੇ ਹੜ੍ਹ ਪੀੜਤਾਂ ਨੂੰ, ਕਿਵੇਂ ਦੇਖਦੇ ਹੋ ਇਸ ਸੰਸਥਾ ਦੀ ਸੇਵਾ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾ ਕੈ ਮਸਤਕ ਭਾਗ ਸੇ ਸੇਵਾ ਲਾਇਆ। ਜੋ ਪਿਛਲੇ ਤਕਰੀਬਨ ਦੋ ਢਾਈ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਬਹੁਤ ਵੱਡੀ ਆਫਤ ਆਈ ਕਿ ਹੜ੍ਹਾਂ ਦੇ ਨਾਲ, ਹੜ੍ਹਾਂ ਦੇ ਪਾਣੀ ਦੇ ਨਾਲ, ਬਾਰਿਸ਼ ਦੇ ਪਾਣੀ ਦੇ ਨਾਲ ਪੰਜਾਬ ਦਾ, ਪੰਜਾਬ ਦੀ ਕਿਸਾਨੀ ਦਾ, ਪੰਜਾਬ ਦੇ ਪੇਂਡੂ ਖੇਤਰਾਂ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਹੋਇਆ। ਲੱਖਾਂ ਏਕੜ ਫਸਲ ਬਰਬਾਦ ਹੋਈ, ਲੱਖਾਂ ਏਕੜ ਜ਼ਮੀਨ ਖਰਾਬ ਹੋ ਗਈ, ਪੰਜ ਪੰਜ ਛੇ ਛੇ ਫੁੱਟ ਰੇਤਾ, ਮਿੱਟੀ ਆਦਿ ਜਿਹੜੀ ਸੀ ਉਹ ਜ਼ਮੀਨਾਂ ਵਿੱਚ ਚੜ੍ਹ ਗਈ। ਪਰ ਦੇਸ਼ਾਂ ਪ੍ਰਦੇਸ਼ਾਂ ਤੋਂ ਸੰਗਤ ਨੇ ਸੇਵਾ ਕਰਨ ਵਿੱਚ ਵੀ ਬਹੁਤ ਵੱਡੀ ਸਹਾਇਤਾ ਕੀਤੀ ਹੈ। ਹਰ ਇੱਕ ਨੇ ਆਪਣੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕੀਤੀ ਹੈ। ਸਾਡੀਆਂ ਸੰਸਥਾਵਾਂ, ਸੰਪਰਦਾਵਾਂ ਔਰ ਜੋ ਸਭਾ ਸੁਸਾਇਟੀਆਂ ਨੇ ਜਾਂ ਕੋਈ ਐਨ ਜੀ ਓ ਨੇ, ਉਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਇਸ ਸਾਰੇ ਆਪਦਾ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਾਸਤੇ ਕੀਤੀਆਂ ਨੇ। ਉੱਥੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਪਹਿਲੇ ਦਿਨ ਤੋਂ ਹੀ ਬਹੁਤ ਵੱਡੀਆਂ ਸੇਵਾਵਾਂ ਜਾਰੀ ਰੱਖੀਆਂ ਗਈਆਂ ਔਰ ਜਿੱਥੇ ਉਹਨਾਂ ਨੇ ਲੰਗਰਾਂ ਦੀ ਸੇਵਾ ਕੀਤੀ, ਹੜ੍ਹ ਪੀੜਤਾਂ ਦੇ ਰੈਸਕਿਊ ਕਰਨ ਦੀ ਸੇਵਾ ਕੀਤੀ, ਘਰਾਂ ਦੀ ਸੇਵਾ ਕੀਤੀ, ਉੱਥੇ ਪਿਛਲੇ ਦਿਨੀ ਤਕਰੀਬਨ ਦਸ ਕੁ ਦਿਨ ਹਾਲਾ ਹੋਏ ਨੇ ਕਿ ਅਠਾਰਾਂ ਦੁਧਾਰੂ ਪਸ਼ੂ ਜਿਹੜੇ ਸਨ ਉਹ ਵੀ ਕਿਸਾਨਾਂ ਨੂੰ ਵੰਡੇ, ਕਿਉਂਕਿ ਕਿਸਾਨਾਂ ਦੇ ਪਸ਼ੂ ਜਿਹੜੇ ਸਨ ਉਹ ਹੜ੍ਹ ਦੇ ਪਾਣੀ ਦੇ ਨਾਲ ਹੜ੍ਹ ਖੜ੍ਹ ਚੁੱਕੇ ਸਨ, ਮਰ ਚੁੱਕੇ ਸਨ ਤੇ ਉਹ ਪਸ਼ੂ ਵੰਡੇ ਗਏ। ਔਰ ਅੱਜ ਇੱਕ ਬਹੁਤ ਵੱਡਾ ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਨਾਲ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਫਿਰੋਜ਼ਪੁਰ ਦੇ ਪਿੰਡਾਂ ਵਾਸਤੇ ਉਪਰਾਲਾ ਕੀਤਾ ਹੈ ਕਿ ਤਕਰੀਬਨ ਇੱਕ ਕਰੋੜ ਸੱਠ ਲੱਖ ਰੁਪਏ ਦੇ ਚੈੱਕ ਜਿਹੜੇ ਨੇ ਉਹ ਉਹਨਾਂ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਵੰਡੇ ਜਾਣੇ ਨੇ ਜਿਨ੍ਹਾਂ ਦੀ ਫਸਲ ਪਾਣੀ ਦੇ ਨਾਲ ਬਰਬਾਦ ਹੋ ਚੁੱਕੀ ਹੈ। ਉਹ ਪੰਜ ਹਜ਼ਾਰ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਇੱਕ ਹਜ਼ਾਰ ਕਿਸਾਨ ਪਰਿਵਾਰਾਂ ਨੂੰ ਇਹ ਜਿਹੜਾ ਜਿਹੜੇ ਚੈੱਕ ਨੇ ਇਹ ਤਕਸੀਮ ਅੱਜ ਕੀਤੇ ਜਾਣੇ ਨੇ ਕਿ ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਖੇਤਾਂ ਵਿੱਚ ਜਿਹੜੀ ਚੀਜ਼ ਦੀ ਮਰਜ਼ੀ ਉਹ ਬਿਜਾਈ ਕਰ ਸਕਦੇ ਨੇ। ਉਹ ਕਣਕ ਬੀਜ ਸਕਦੇ ਨੇ, ਉਹ ਪੱਠੇ ਬੀਜ ਸਕਦੇ ਨੇ ਜਾਂ ਕੋਈ ਹੋਰ ਬਿਜਾਈ ਜੋ ਵੀ ਕਰਨੀ ਚਾਹੁੰਦੇ ਨੇ ਉਹ ਕਰ ਸਕਦੇ ਨੇ। ਤੇ ਇਹ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਜਿਹੜਾ ਸੇਵਾ ਦਾ ਕਾਰਜ ਹੈ ਅੱਜ ਫਿਰੋਜ਼ਪੁਰ ਦੇ ਨਗਰ ਆਰਫ ਕੇ ਵਿਖੇ ਸੰਗਤ ਨੂੰ ਇਕੱਠੇ ਕਰਕੇ ਤੇ ਉੱਥੇ ਕੀਤਾ ਜਾ ਰਿਹਾ ਹੈ। ਅਰਦਾਸ ਹੈ ਸਤਿਗੁਰਾਂ ਦੇ ਚਰਨਾਂ ਵਿੱਚ ਕਿ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਨੂੰ ਹਮੇਸ਼ਾ ਚੜ੍ਹਦੀ ਕਲਾ, ਤਰੱਕੀਆਂ ਬਖਸ਼ਿਸ਼ ਕਰਨ, ਪੰਜਾਬ ਵਾਸੀਆਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਪੰਜਾਬ ਉਸੇ ਤਰ੍ਹਾਂ ਹੀ ਪਹਿਲਾਂ ਵਾਂਗ ਤਰੱਕੀ ਕਰਦਾ ਹੋਇਆ ਮੁੜ ਜਿਹੜਾ ਉਹ ਬੁਲੰਦੀਆਂ ਨੂੰ ਛੋਹ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਭਾਈ ਸਾਹਿਬ, ਕੀ ਨਾਮ ਆ ਤੁਹਾਡਾ? ਜਿਹੜੀ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸੇਵਾ ਨਿਭਾਈ ਜਾ ਰਹੀ ਹੈ, ਤਾਂ ਕਿੰਨੇ ਦਿਨਾਂ ਤੋਂ ਇਹ ਸੇਵਾ ਨਿਭਾਈ ਜਾ ਰਹੀ ਹੈ ਤੇ ਕਿਸ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਖਾਲਸਾ। ਤਕਰੀਬਨ ਪਿਛਲੇ ਅਠਵੰਜਾ ਸਾਲਾਂ ਤੋਂ ਮੈਂ ਇੰਗਲੈਂਡ ਦੀ ਧਰਤੀ ਤੇ ਦੁਨੀਆ ਸਾਰੀ ਫੇਰ ਲਿੱਤੀ ਤੇ ਗੁਰੂ ਸਾਹਿਬ ਦਾ ਹੁਕਮ ਮੰਨਦਾ ਹੋਇਆ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਪਿਛਲੇ ਪੰਦਰਾਂ ਸਾਲਾਂ ਤੋਂ ਦਾਸ ਇਹ ਐਜੂਕੇਟ ਪੰਜਾਬ ਪ੍ਰੋਜੈਕਟ, ਜਿਹੜਾ ਕਿ ਮੈਨੂੰ ਭਾਈ ਸਾਹਿਬ ਭਾਈ ਜਸਬੀਰ ਸਿੰਘ ਖਾਲਸਾ ਖੰਨੇ ਵਾਲਿਆਂ ਨੇ ਥਾਪੜਾ ਦੇ ਕੇ ਆਰੰਭ ਕੀਤਾ ਸੀਗਾ, ਪਰ ਉਹ ਅਠਾਈ ਦਿਨ ਬਾਅਦ ਆਪ ਚਲੇ ਗਏ। ਸੋ ਇਹ ਸੇਵਾ ਮੇਰੀ ਝੋਲੀ ਪਾ ਗਏ ਔਰ ਉਹ ਉਹਨਾਂ ਦੇ ਬਚਨ ਹੀ ਸੀਗੇ, ਕਲਾ ਵਰਤੇਗੀ, ਔਰ ਇਹ ਕਲਾ ਹੀ ਵਰਤ ਰਹੀ ਹੈ, ਜਿੱਥੇ ਅਸੀਂ ਅੱਜ ਸੱਤ ਫਰੀ ਸਕੂਲ ਚਲਾ ਰਹੇ ਹਾਂ ਔਰ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ, ਵੱਡੀ ਵੱਡੀ ਕੁਰਸੀਆਂ ਤੇ ਬਿਠਾਈਏ ਤੇ ਥੋੜ੍ਹਾ ਜਿਹਾ ਪਰਮਾਤਮਾ ਨਾਲ ਵੀ ਜੋੜੀਏ। ਸੋ ਇਹ ਬੱਚਿਆਂ ਦਾਦਾ ਨਾਲ ਬਣ ਕੇ ਮੈਂ ਪੰਜਾਬ ਦੇ ਵਿਚਕਾਰ ਪਿਛਲੇ ਪੰਦਰਾਂ ਸਾਲਾਂ 'ਚ ਅੱਠ ਲੱਖ ਮੀਲ ਮੈਂ ਗੱਡੀ ਚਲਾ ਚੁੱਕਾ ਵਾਂ ਔਰ ਬੱਚਿਆਂ ਨੂੰ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਕਹਿਣਾ ਬਈ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਸਕੂਲ ਜ਼ਰੂਰ ਜਾਇਆ ਕਰੋ ਤੇ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਓ। ਜਿਨ੍ਹਾਂ ਬੱਚਿਆਂ ਕੋਲ ਪੈਸੇ ਜੋਗੇ ਪੈਸੇ ਨਹੀਂ ਮਾਤਾ ਪਿਤਾ ਕੋਲ, ਮੈਂ ਬੱਚਿਆਂ ਦੇ ਫਾਰਮ ਭਰਵਾ ਲੈਂਦਾ ਤੇ ਦੁਨੀਆ ਜਾ ਕੇ ਲੋਕਾਂ ਨੂੰ ਕਹਿਣਾ ਬਈ ਹੁਣ ਇਹ ਬੱਚਿਆਂ ਦੀਆਂ ਪੜ੍ਹਾਈਆਂ ਕਰਾਈਏ, ਕਿਉਂਕਿ ਸਮੇਂ ਦੀ ਲੋੜ ਹੈ ਵਿੱਦਿਆ ਦਾ ਲੰਗਰ। ਸੋ ਇਸ ਤਰ੍ਹਾਂ ਛੇ ਹਜ਼ਾਰ ਬੱਚਿਆਂ ਦੀ ਫੀਸਾਂ ਬੱਚਿਆਂ ਦੇ ਅਕਾਊਂਟ 'ਚ ਜਾਂਦੀਆਂ ਔਰ ਇੱਦਾਂ ਹੀ ਸੇਵਾ ਕਰਵਾ ਰਹੇ। ਪਰ ਪਿੱਛੇ ਬਾਈ ਅਗਸਤ ਤੋਂ ਹੜ੍ਹ ਆ ਗਿਆ ਪੰਜਾਬ 'ਚ ਤੇ ਇਹ ਬੜੀ ਵੱਡੀ ਮਾਰ ਫਿਰ ਪੈ ਗਈ। ਦੋ ਹਜ਼ਾਰ ਤੇਈ 'ਚ ਵੀ ਆਈ ਸੀ, ਪਰ ਛੋਟੀ ਸੇਵਾ ਉਦੋਂ ਵੀ ਸਾਨੂੰ ਮਿਲ ਗਈ ਸੀ, ਪਰ ਐਤਕੀ ਤਾਂ ਬਹੁਤ ਬੁਰਾ ਹਾਲ ਹੋ ਗਿਆ। ਸੋ ਬਾਈ ਅਗਸਤ ਤੋਂ ਹੀ ਦਾਸ ਇੱਥੇ ਹੈ ਤੇ ਇਹ ਸੇਵਾ ਗੁਰੂ ਸਾਹਿਬ ਕਰਵਾ ਰਹੇ ਆ। ਇਹਨਾਂ ਲੋਕਾਂ ਦਾ ਬਹੁਤ ਬੁਰਾ ਹਾਲ ਹੋ ਗਿਆ। ਅੱਠ ਅੱਠ ਫੁੱਟ ਪਾਣੀ ਮੈਂ ਦੇਖਿਆ ਸੀ, ਕਿਸ਼ਤੀਆਂ ਲੈ ਕੇ ਇਹਨਾਂ ਨੂੰ ਜਾ ਕੇ ਲੰਗਰ ਪਹੁੰਚਾਉਂਦੇ ਪਏ ਸੀਗੇ। ਸ਼ੁਰੂ ਸ਼ੁਰੂ ਤੋਂ ਦੋ ਤਿੰਨ ਹਫ਼ਤੇ ਬਾਅਦ ਪਾਣੀ ਥੱਲੇ ਚਲਾ ਗਿਆ, ਡੰਗਰ ਮਾਰੇ ਗਏ, ਬੱਚੇ ਸਕੂਲਾਂ ਨਹੀਂ ਜਾ ਸਕੇ, ਫੀਸਾਂ ਨਹੀਂ ਮਾਂ ਪਿਓ ਦੇ ਸਕਦੇ, ਸੋ ਅਸੀਂ ਬੱਚਿਆਂ ਦੀ ਫੀਸਾਂ ਦੇਣੀ ਸ਼ੁਰੂ ਕਰਤੀਆਂ। ਹੁਣ ਜਦੋਂ ਪਾਣੀ ਬਿਲਕੁਲ ਸੁੱਕ ਗਿਆ ਤੇ ਇਹਨਾਂ ਦੀ ਅਗਲੀ ਬਿਜਾਈ ਕਰਾਉਣੀ ਹੈ, ਸੋ ਇਹਨਾਂ ਨੂੰ ਅਸੀਂ ਪੰਜ ਹਜ਼ਾਰ ਰੁਪਇਆ ਏਕੜ ਦੇ ਹਿਸਾਬ ਨਾਲ ਛੇ ਹਜ਼ਾਰ ਏਕੜ ਤਕਰੀਬਨ ਸਾਡੇ ਹੱਥ ਆਈ ਆ। ਅਸੀਂ ਅੱਠ ਪਿੰਡ ਇੱਧਰ ਦੇ ਫਿਰੋਜ਼ਪੁਰ ਦੇ ਲਏ ਆ, ਚਾਰ ਅਜਨਾਲਾ ਦੇ ਲਏ ਆ ਤੇ ਉਹਦੇ ਅੱਜ ਚੈੱਕ ਵੰਡ ਰਹੇ ਹਾਂ ਅਸੀਂ ਇੱਥੇ, ਤਾਂ ਕਿ ਇਹ ਆਪਣੀ ਮਰਜ਼ੀ ਨਾਲ ਬੀਜ ਖਰੀਦ ਲੈਣ ਤੇ ਆਪਣੇ ਜ਼ਮੀਨ ਦੁਬਾਰਾ ਵਾਹ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣ। ਸੋ ਬੱਚਿਆਂ ਦੀਆਂ ਫੀਸਾਂ ਪਿੱਛੇ ਸੰਤਾਲੀ ਲੱਖ ਰੁਪਏ ਦੀਆਂ ਅਸੀਂ ਦਿੱਤੀਆਂ ਸੀਗੀਆਂ, ਡੰਗਰ ਦੇ ਦਿੱਤੇ ਸੀਗੇ। ਅੱਜ ਇੱਕ ਕਰੋੜ ਤੇ ਪਚਵੰਜਾ ਲੱਖ ਰੁਪਏ ਦੇ ਚੈੱਕ ਵੰਡੇ ਜਾ ਰਹੇ ਆ। ਇਹ ਗੁਰੂ ਸਾਹਿਬ ਦੀ ਕਿਰਪਾ ਹੈ ਔਰ ਮਹਾਰਾਜ ਆਪੇ ਸੇਵਾ ਲਾ ਰਹੇ। ਔਰ ਸਾਰੀ ਦੁਨੀਆ 'ਚ ਮੈਂ ਫਿਰਦਾ ਔਰ ਦੁਨੀਆ ਮੈਨੂੰ ਇਹਨਾਂ ਵਿੱਚ ਮਦਦ ਕਰਦੀ ਹੈ, ਸਹਿਯੋਗ ਦਿੰਦੀ ਹੈ। ਸੋ ਇਹ ਸੇਵਾ ਹੈ, ਪਿਓਰ ਸੇਵਾ ਹੈ, ਇਹ ਬਿਜ਼ਨਸ ਨਹੀਂ ਹੈ। ਸੋ ਮੈਂ ਸਭ ਦਾ ਧੰਨਵਾਦ ਕਰਦਾ ਹੋਇਆ ਇੱਥੇ ਮੇਰੇ ਵੀਰ ਨਾਲ ਵੀਰ ਅਮਰੀਕ ਸਿੰਘ ਜੀ ਇੰਗਲੈਂਡ ਤੋਂ, ਤੇ ਜਿਨ੍ਹਾਂ ਨੇ ਕਿ ਮੈਨੂੰ ਆਪਣੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਮੇਰੇ ਰਘਬੀਰ ਸਿੰਘ ਜੀ ਅੱਜ ਸਾਡੇ ਕੋਲ ਵੀ ਪੁੱਜ ਗਏ ਦੁਬਾਰਾ। ਬੜੀ ਕਿਰਪਾ ਹੈ ਇਹ ਮਹਾਰਾਜ ਦੇ ਹੀ, ਬਸ ਉਹ ਵੀਰ ਜੀ ਦੇ ਬਚਨ ਕਲਾ ਵਰਤ ਰਹੀ ਹੈ। ਤੇ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਕਿ ਸਾਰੇ ਕਿਸਾਨ ਵੀਰ ਬੜੇ ਖੁਸ਼ੀ-ਖੁਸ਼ੀ ਚੈੱਕ ਲੈ ਕੇ ਘਰ ਵਾਪਸ ਜਾ ਰਹੇ ਆ ਔਰ ਇਹਨਾਂ ਦੇ ਘਰਾਂ 'ਚ ਹੋਰ ਵੀ ਜੋ ਕੋਈ ਨੁਕਸਾਨ ਹੋਇਆ, ਅਸੀਂ ਪ੍ਰੋਪਰ ਸਿਸਟਮ ਬਣਾਇਆ, ਇੱਕ ਇੱਕ ਚੀਜ਼ ਦੀ ਲਿਸਟ ਬਣਾਈ ਹੈ ਤੇ ਇਹਨਾਂ ਨੂੰ ਸਭ ਕੁਝ ਅਸੀਂ ਦਿਆਂਗੇ, ਗੁਰੂ ਸਾਹਿਬ ਸਾਡੇ ਤੋਂ ਸੇਵਾ ਲੈਣ। ਸੋ ਫਤਿਹ ਬੁਲਾਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਨਾਮ ਕੀ ਹੈ ਜੀ ਤੇ ਕਿਹੜੇ ਪਿੰਡ ਨਾਲ ਹੋ ਤੁਸੀਂ?
ਅ, ਮੇਰਾ ਨਾਮ ਬਖਸ਼ੀਸ਼ ਸਿੰਘ, ਸਨ ਆਫ ਸ੍ਰੀ ਜੋਗਿੰਦਰ ਸਿੰਘ, ਪਿੰਡ ਨਿਹਾਲਾ ਲਵੇਰਾ, ਜ਼ਿਲ੍ਹਾ ਫਿਰੋਜ਼ਪੁਰ।
ਤੁਹਾਨੂੰ ਅੱਜ ਚੈੱਕ ਮਿਲਿਆ ਹੈ, ਸਹਾਇਤਾ ਰਾਸ਼ੀ ਮਿਲੀ ਹੈ, ਤੁਹਾਡੇ ਮਨ ਦੀ ਭਾਵਨਾ ਕੀ ਹੈ? ਕਿਉਂਕਿ ਬਾਂਹ ਫੜੀ ਗਈ ਹੈ ਇੰਜ ਲੱਗਦਾ ਤੁਹਾਨੂੰ?
ਭਾਵਨਾ ਅ, ਅਸੀਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਐਜੂਕੇਟ ਪੰਜਾਬ ਦਾ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੈ। ਸਾਨੂੰ ਕੋਈ ਵੀ ਸਹਾਰਾ ਨਹੀਂ ਰਿਹਾ, ਘਰ ਵੀ ਡਿੱਗ ਪਿਆ, ਫਸਲਾਂ ਵੀ ਖਰਾਬ ਹੋ ਗਈਆਂ, ਤੇ ਚਲੋ ਜਿੰਨੀ ਸਾਨੂੰ ਰਾਸ਼ੀ ਮਿਲੀ ਹੈ ਤੇ ਇੰਨਾ ਹੀ ਬਹੁਤ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੁਹਾਡੀ ਜ਼ਮੀਨ ਕਿੰਨੀ ਹੈ? ਤੁਹਾਨੂੰ ਉਸ ਹਿਸਾਬ ਨਾਲ ਰਾਸ਼ੀ ਮਿਲੀ ਹੈ ਜਿਹੜਾ ਕਹਿੰਦੇ ਹੋ?
ਮੇਰੇ ਕੋਲ ਡੇਢ ਕਿੱਲਾ ਜ਼ਮੀਨ ਹੈ ਜੀ।
ਤੁਹਾਨੂੰ ਹੁਣ ਡੇਢ ਕਿੱਲੇ ਦੇ ਹਿਸਾਬ ਨਾਲ ਇਹਨਾਂ ਨੇ ਅ, ਸ਼- ਅ, ਸਹਾਇਤਾ ਰਾਸ਼ੀ ਦਿੱਤੀ ਹੈ।
ਹਾਂਜੀ।
ਤੇ ਤੁਹਾਨੂੰ ਲੱਗਦਾ ਕਿ ਤੁਹਾਡੇ ਜਿਹੜੀ ਇਹ ਰਕਮ ਮਿਲੀ ਹੈ ਤੁਹਾਡੇ ਲਈ ਮਾਇਨੇ ਕੀ ਰੱਖਦੀ ਹੈ? ਤੁਹਾਡੇ ਬੱਚਿਆਂ ਨੂੰ ਪਤਾ ਹੋਵੇਗਾ ਕਿ ਵੀ ਅੱਜ ਤੁਹਾਨੂੰ ਇੱਦਾਂ ਸਹਾਇਤਾ ਰਾਸ਼ੀ ਮਿਲ ਰਹੀ ਹੈ, ਤਾਂ ਉਹਨਾਂ ਦੀ ਭਾਵਨਾ ਕੀ ਸੀ?
ਅ, ਬੱਚੇ ਬਹੁਤ ਖੁਸ਼ ਹੈ ਜੀ, ਜਿੱਥੇ ਸਾਡੇ ਕੋਲ ਨਹੀਂ ਸੀ ਕੁਛ, ਅ, ਹੁਣ ਚਾਰ ਪੈਸੇ ਆ ਜਾਣਗੇ, ਕੁਛ ਬੱਚਿਆਂ ਦੀਆਂ ਆਸਾਂ ਉਮੀਦਾਂ, ਕੋਈ ਲੀੜਾ ਕੱਪੜਾ ਬਣ ਜੂ ਜਾਂ ਬੀਜ ਖਾਦ ਪਾਵਾਂਗੇ, ਤੇ ਬੜੀ ਖੁਸ਼ੀ ਵਾਲੀ ਗੱਲ ਹੈ।
ਜਿਹੜਾ ਹੁਣ ਐਜੂਕੇਟ ਪੰਜਾਬ ਪ੍ਰੋਜੈਕਟ ਆ, ਇਹਨਾਂ ਵੱਲੋਂ ਜਦੋਂ ਇਹ ਉਪਰਾਲਾ ਕੀਤਾ ਗਿਆ ਸੀ ਤਾਂ ਤੁਹਾਨੂੰ ਲੱਗਦਾ ਸੀਗਾ ਕਿ ਵੀ ਗਰਾਊਂਡ ਲੈਵਲ ਤੇ ਸੱਚੀ ਇੰਨਾ ਕੰਮ ਹੋਵੇਗਾ?
ਅ, ਨਹੀਂ, ਇੱਕ ਵਾਰ ਤਾਂ ਲੱਗਦਾ ਸੀਗਾ ਵੀ ਜਿੱਦਾਂ ਪਹਿਲਾਂ ਸਰਕਾਰਾਂ ਕਰਦੀਆਂ ਜਾਂ ਹੋਰ ਕਰਦੇ ਆ, ਲਾਰੇ ਲਾ ਕੇ ਚਲੇ ਜਾਂਦੇ ਆ, ਤੇ ਬਾਕੀ ਨਹੀਂ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਇਹਨਾਂ ਦਾ ਜਿਨ੍ਹਾਂ ਨੇ ਬਾਂਹ ਫੜੀ, ਬਹੁਤ ਕੁਛ ਦਿੱਤਾ ਜੀ।
ਠੀਕ ਹੈ।
ਹਾਂਜੀ।
ਅ, ਭਾਈ ਸਾਹਿਬ, ਕੀ ਨਾਮ ਆ ਤੁਹਾਡਾ ਤੇ ਕਿੱਥੋਂ ਆਏ ਹੋ? ਐਜੂਕੇਟ ਪੰਜਾਬ ਵੱਲੋਂ ਜਿਹੜੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸੇਵਾ ਨਿਭਾਈ ਜਾ ਰਹੀ ਹੈ, ਤੁਹਾਨੂੰ ਕਿਵੇਂ ਪਤਾ ਲੱਗਾ ਤੇ ਇਹਨਾਂ ਦੀ ਸੇਵਾ ਨੂੰ ਕਿਵੇਂ ਦੇਖਦੇ ਹੋ?
ਮੇਰਾ ਨਾਮ ਤਜਿੰਦਰ ਸਿੰਘ ਹੈ ਜੀ। ਅਸੀਂ ਦਿੱਲੀ ਤੋਂ ਸੁਖਮਨੀ ਇੰਡਸਟਰੀਅਲ ਐਸੋਸੀਏਸ਼ਨ ਬਵਾਨਾ। ਸਾਡੀ ਇੰਡਸਟਰੀਅਲ ਐਸੋਸੀਏਸ਼ਨ ਨੇ ਇੰਡਸਟਰੀ ਦਾ ਕਿਸੇ ਵੀ ਸੇਵਾ ਨਾਲ ਜੁੜਨਾ ਆਪਣੇ ਆਪ ਵਿੱਚ ਇੱਕ ਅਚੰਭਿਤ ਕਰਨ ਵਾਲੀ ਗੱਲ ਸੀਗੀ। ਮੇਨ ਮੀਡੀਆ ਚੁੱਪ ਸੀਗਾ ਪੰਜਾਬ ਦੇ ਹੜ੍ਹਾਂ ਨੂੰ ਲੈ ਕੇ, YouTube ਦੇ ਰਾਹੀਂ ਪਤਾ ਲੱਗਦਾ ਸੀਗਾ। ਐਜੂਕੇਟ ਪੰਜਾਬ ਜਿਹੜਾ ਬੱਚਿਆਂ ਦੀ ਪੜ੍ਹਾਈ ਨਾਲ ਜੁੜਿਆ, ਉਹ ਗਰਾਊਂਡ ਜ਼ੀਰੋ ਤੇ ਜਾ ਕੇ ਸੇਵਾ ਕਰ ਰਿਹਾ ਸੀ। ਬਾਬਾ ਵੀਰ ਜੀ ਨੂੰ ਅਸੀਂ ਖੁਦ ਦੇਖਦੇ ਸੀਗੇ। ਤਾਂਘ ਉੱਠੀ ਕਿ ਉਹ ਪੰਜਾਬ ਜਿਹੜਾ ਕਿਸੇ ਦੇ ਅੱਗੇ ਵੀ ਕੋਈ ਵੀ ਪ੍ਰੋਬਲਮ ਆਵੇ ਤੇ ਹਮੇਸ਼ਾ ਖੜਾ ਹੋ ਜਾਂਦਾ। ਹਮੇਸ਼ਾ ਸਾਨੂੰ ਪਗੜੀਆਂ ਜਾਂ ਪੰਜਾਬੀ ਨਜ਼ਰ ਆ ਜਾਂਦੇ ਨੇ, ਭਾਵੇਂ ਹੜ੍ਹ ਹੋਵੇ, ਭਾਵੇਂ ਭੂਚਾਲ, ਭਾਵੇਂ ਕੁਛ ਹੋਵੇ। ਤੇ ਅਸੀਂ ਵੀ ਹੁੰਗਾਰਾ ਭਰਿਆ ਕਿ ਅਸੀਂ ਵੀ ਜਾ ਕੇ ਸੇਵਾ ਵਿੱਚ ਹਿੱਸਾ ਪਾਈਏ। ਮੇਰੀ ਟੀਮ ਜਿਹੜੀ ਚਾਰ ਦਿਨ ਪਹਿਲਾਂ ਇੱਥੇ ਗਰਾਊਂਡ ਜ਼ੀਰੋ ਤੇ ਆ ਕੇ ਸੇਵਾ ਕਰਕੇ ਗਈ। ਅੱਜ ਚੈੱਕ ਵਿਤਰਨ ਸਮਾਰੋਹ ਸੀਗਾ। ਅਸੀਂ ਆਪਣੇ ਵੱਲੋਂ ਇੱਕ ਸੌ ਵੀਹ ਏਕੜ ਦੀ ਜ਼ਮੀਨ ਦਾ ਰੱਖ ਰਖਾਵ ਲਿੱਤਾ ਤੇ ਢਾਈ ਸੌ ਬੋਰੀਆਂ ਜਿਹੜੀਆਂ ਨੇ ਉਹ ਫੀਡ ਦੀਆਂ ਦਿੱਤੀਆਂ। ਇੰਡਸਟਰੀਅਲ ਐਸੋਸੀਏਸ਼ਨ ਹੋਣ ਕਰਕੇ ਗੁਰੂ ਸਾਹਿਬ ਦਾ ਹੁਕਮ ਕਿ ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ, ਘਾਲ ਨਾ ਕਰਕੇ ਜਿਹੜੀ ਕਮਾਈ ਹੈ ਉਹਦੇ ਵਿੱਚੋਂ ਜਿਹੜਾ ਦਸਵੰਧ ਕੱਢੇਗਾ ਉਹ ਅਪਰੂਵ ਹੋਏਗਾ। ਮੇਰੇ ਜਿੰਨੇ ਵੀ ਜਿਹੜੇ ਵੀਰ ਜਿਨ੍ਹਾਂ ਨੇ ਸਾਨੂੰ ਦਸਵੰਧ ਦਿੱਤਾ ਉਹਨਾਂ ਦਾ ਧੰਨਵਾਦ, ਮੀਡੀਆ ਦਾ ਧੰਨਵਾਦ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਜਿਹੜਾ ਗਰਾਊਂਡ ਜ਼ੀਰੋ ਤੇ ਕੇਵਲ ਪੜ੍ਹਾਈ ਨਹੀਂ, ਕੇਵਲ ਪਨੀਰੀ ਨਹੀਂ ਸਾਫ਼ ਕਰ ਰਿਹਾ, ਉਹ ਮੁੜ ਸੁਰਜੀਵ ਕਰ ਰਿਹਾ ਪੰਜਾਬ ਨੂੰ, ਤੇ ਉਹਨਾਂ ਦਾ ਧੰਨਵਾਦ। ਤੇ ਅਸੀਂ ਇਹੀਓ ਹੀ ਚਾਹਾਂਗੇ ਗੁਰੂ ਮਿਹਰ ਕਰੇ, ਅਸੀਂ ਇਹਨੂੰ ਕਦੀ ਵੀ ਮਦਦ ਨਹੀਂ ਕਹਿ ਸਕਦੇ, ਸਾਡੇ ਵੱਲੋਂ ਸੇਵਾ ਹੈ ਔਰ ਇਹ ਸੇਵਾ ਅਸੀਂ ਜਿੰਨੀ ਕੁ ਹੋ ਸਕੇਗੀ ਅੱਗੋਂ ਵੀ ਜਾਰੀ ਰੱਖਾਂਗੇ।